ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦਿਆਂ ਪਿਆਰਿਆਂ ਦੀ। ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦਿਆਂ ਪਿਆਰਿਆਂ ਦੀ।
ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ।
ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ।
ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ।
ਰੱਬ ਦੇ ਪਿਆਰਿਆਂ ਦੀ, ਰੱਬ ਦੇ ਪਿਆਰਿਆਂ ਦੀ।
ਰੱਬ ਦੇ ਪਿਆਰਿਆਂ ਦੀ, ਰੱਬ ਦੇ ਪਿਆਰਿਆਂ ਦੀ।
ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ।
ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ।
ਲੋਕ ਬੇਗਿਆਤ ਮੁੱਲ ਪਾਪ ਦੇ ਪਖੰਡੀਆਂ ਦਾ। ਲੋਕ ਬੇਗਿਆਤ ਮੁੱਲ ਪਾਪ ਦੇ ਪਖੰਡੀਆਂ ਦਾ।
ਲੋਕ ਬੇਗਿਆਤ ਮੁੱਲ ਪਾਪ ਦੇ ਪਖੰਡੀਆਂ ਦਾ। ਲੋਕ ਬੇਗਿਆਤ ਮੁੱਲ ਪਾਪ ਦੇ ਪਖੰਡੀਆਂ ਦਾ।
ਲੋਕ ਬੇਗਿਆਤ ਮੁੱਲ ਪਾਪ ਦੇ ਪਖੰਡੀਆਂ ਦਾ। ਲੋਕ ਬੇਗਿਆਤ ਮੁੱਲ ਪਾਪ ਦੇ ਪਖੰਡੀਆਂ ਦਾ।
ਲੋਕ ਬੇਗਿਆਤ ਮੁੱਲ ਪਾਪ ਦੇ ਪਖੰਡੀਆਂ ਦਾ। ਲੋਕ ਬੇਗਿਆਤ ਮੁੱਲ ਪਾਪ ਦੇ ਪਖੰਡੀਆਂ ਦਾ।
ਵਿਰਲੇ ਸਰੋਤ ਹੁੰਦੇ ਫਕਰਾਂ ਦੇ ਰਾਜ ਦੇ।
ਬਿਰਲੇ ਸਰੋਤ ਹੁੰਦੇ ਫਕਰਾਂ ਦੇ ਰਾਜ ਦੇ।
ਬਿਰਲੇ ਸਰੋਤ ਹੁੰਦੇ ਫਕਰਾਂ ਦੇ ਰਾਜ ਦੇ। ਬਿਰਲੇ ਸਰੋਤ ਹੁੰਦੇ ਫਕਰਾਂ ਦੇ ਰਾਜ ਦੇ।
ਸੁਣ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ। ਸੁਣ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ।
ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ। ਸੁਣ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ।
ਓ ਸੁਣ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ।
ਸੁਣ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਓ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ।
ਅੱਠੋਂ ਪਹਿਰ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ।
ਅੱਠੋਂ ਪਹਿਰ ਹੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ।
ਅੱਠੋਂ ਪਹਿਰ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ ਦੀ।
ਓ ਰੱਬ ਦੇ ਪਿਆਰਿਆਂ ਦੀ, ਰੱਬ ਦੇ ਪਿਆਰਿਆਂ।
ਅੱਠੋਂ ਪਹਿਰ
ਸਿਸਟਮ ਖਰਾਬ ਹੋਇਆ ਪਿਆ ਜੀ।
ਸਿਹਤ ਖਰਾਬ ਹੋ ਗਈ। ਚਲੋ ਆਬਾਦ ਕਰਾ ਦਿਓ ਆਪਣੀ ਜਿਹੜਾ ਦ੍ਰਿਸ਼ਟੀ ਨਾਲ।
ਮਹਾਰਾਜ ਜੀ, ਸਤਨਾਮ। ਮਹਾਰਾਜ ਜੀ, ਕਿੱਦਾਂ, ਠੀਕ ਹੋ ਤੁਸੀਂ? ਏਦਾਂ ਆਸ਼ੀਰਵਾਦ ਦਿਓ ਬਸ, ਤੁਸੀਂ ਏਦਾਂ ਨਹੀਂ ਕਰਨਾ। ਅਸ਼- ਇਹ ਨਹੀਂ, ਇਹ ਬਾਬਾ ਜੀ, ਬਾਬਾ ਨਿਰਮਲ ਦਾ ਬਾਬੇ ਜੋੜੇ ਦਾ ਲਿਖਾਇਆ ਤਾਂ ਤੁਸੀਂ ਰੱਖਣਾ। ਇਹ ਜਗ੍ਹਾ ਨੂੰ ਆਬਾਦ ਕਰ ਦਿਓ, ਗੁਰੂ ਮਹਾਰਾਜ ਦੀ ਜਗ੍ਹਾ ਨੂੰ ਆਬਾਦ ਕਰ ਦਿਓ। ਆਸ਼ੀਰਵਾਦ ਦੇ ਦਿਓ, ਅਰਦਾਸ ਕਰ ਦਿਓ, ਅਰਦਾਸ ਕਰ ਦਿਓ, ਅਰਦਾਸ ਕਰ ਦਿਓ।
ਇੱਥੇ ਉਹ ਉਹ ਵਿੱਚ ਸ਼ਰਾਬ ਦੀਆਂ ਬੋਤਲਾਂ ਰੱਖੀਆਂ, ਦੇਖੋ ਥੱਲੇ ਕਿੱਡਾ ਦੇਖੋ ਅਨਰਥ ਹੋ ਰਿਹਾ ਹਨਾ।
ਬਣਾ ਲਿਆ ਜੀ ਆਪਣੇ।
ਉਹ ਦੇਖੋ ਨਸ਼ਾ ਖਾਂਦੇ ਵਿੱਚ, ਬਹੁਤ ਮਾੜੀ ਗੱਲ ਆ। ਦੇਖੋ ਮਹਾਂਪੁਰਸ਼ਾਂ ਨੇ ਤਪੱਸਿਆ ਦਾ ਤਪਸਵੀ ਸਥਾਨ ਆ, ਕਿੱਦਾਂ ਦਾ ਹਾਲਾਤ ਹੋਇਆ।
ਡੇਰੇ ਬੇਅਦਬੀ ਹੋ ਰਹੀ ਹੈ, ਪ੍ਰਸ਼ਾਸਨ ਸੁੱਤਾ ਪਿਆ ਜੀ ਆਪਣੇ।
ਹੈਲੋ, ਹਾਂਜੀ।
ਥੱਲੇ ਭੂਰਾ ਸਾਹਿਬ ਬਣਾਇਆ ਮਹਾਰਾਜ ਦਾ।
ਹਾਂਜੀ ਹਾਂਜੀ।
ਰਖ ਜਾਹੇਂਗੇ ਸਤ ਪਾਖੇ ਰਵਿਦਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਸਾਰੇ ਜੋ ਅੱਜ ਇੱਕ ਬਹੁਤ ਹੀ ਮਹਾਨ ਦਿਨ ਹੈ, ਅੱਜ ਬੀਬੀ ਸਾਹਿਬਾਂ ਜੀ ਦਾ ਜੋ ਬਰਸੀ ਸਮਾਗਮ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰਿਆਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਔਰ ਸੰਗਤ ਦੇ ਸਹਿਯੋਗ ਨਾਲ ਇਹ ਜੋ ਅੱਜ ਦਿਨ ਮਨਾਇਆ ਜਾ ਰਿਹਾ ਹੈ, ਤੋ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ।
ਅੱਜ ਬਹੁਤ ਖੁਸ਼ੀ ਦਾ ਵੀ ਦਿਨ ਹੈ ਔਰ ਵੈਰਾਗਮਈ ਅਵਸਥਾ ਵੀ ਹੈ ਕਿ ਅੱਜ ਬੀਬੀ ਸਾਹਿਬਾ ਜੀ ਡੇਰਾ ਸਾਈਂ ਗੁਲਾਬ ਸ਼ਾਹ ਜੀ ਮਹਾਰਾਜ ਮੈਲੀ ਸਾਹਿਬ ਤੋਂ ਜਿੱਥੋਂ ਵਰਸ ਆਏ ਹੋਏ ਸੰਤ ਬਾਬਾ ਫੱਤੂ ਸ਼ਾਹ ਜੀ ਮਹਾਰਾਜ, ਉਹਨਾਂ ਦਾ ਇਹ ਤਪੋਸਥਾਨ ਤਪੋ ਭੂਮੀ, ਅੱਜ ਬੀਬੀ ਸਾਹਿਬਾ ਜੀ ਦਾ ਵਰਸੀ ਸਮਾਗਮ ਹੈ ਤਾਂ ਸਾਰੇ ਇਕੱਤਰਿਤ ਹੋਏ ਆ। ਇਹ ਆਸ਼ੀਰਵਾਦ ਕਿਹੜਾ ਹੈ? ਮੈਲੀ ਡੇਰਾ, ਡੇਰਾ ਸਾਈਂ ਗੁਲਾਬ ਸ਼ਾਹ ਜੀ ਮਹਾਰਾਜ, ਜਿਨ੍ਹਾਂ ਦੀ ਆਸ਼ੀਰਵਾਦ ਦੇ ਨਾਲ ਇਹ ਮਹਾਂਪੁਰਸ਼ਾਂ ਨੇ ਤਪ ਕਰਕੇ, ਸਿਮਰਨ ਕਰਕੇ ਆਪਣੀ ਜ਼ਿੰਦਗੀ ਨੂੰ ਬਹੁਤ ਵੱਡਾ, ਉੱਚਾ ਤੇ ਸੁੱਚਾ ਕੀਤਾ। ਬੀਬੀ ਸਾਈਂ ਬੀਬੀ ਜੀਵੇ ਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਵੀ ਬਹੁਤ ਆਸ਼ੀਰਵਾਦ ਮਹਾਂਪੁਰਸ਼ਾਂ ਤੇ, ਬੀਬੀ ਸ਼ੀਲਾ ਜੀ ਮਹਾਰਾਜ, ਮੌਜੂਦਾ ਗੱਦੀ ਨਸ਼ੀਨ ਬੀਬੀ ਗੰਗਾ ਜੀ ਮਹਾਰਾਜ, ਉਹਨਾਂ ਦਾ ਬਹੁਤ ਆਸ਼ੀਰਵਾਦ ਹੈ। ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ, ਪ੍ਰਧਾਨ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਜਿਨ੍ਹਾਂ ਦੇ ਗੁਰੂਦੇਵ ਸੰਤ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਮਹਿਲੀ ਡੇਰੇ ਤੋਂ ਵਰਸਾਏ ਹੋਏ ਹਨ ਔਰ ਉਹਨਾਂ ਦਾ ਡੇਰਾ ਰਾਏਪੁਰ ਸੂਰਪੁਰ ਪਿੰਡ ਜਲੰਧਰ ਦੇ ਨੇੜੇ ਹੈ, ਡੇਰਾ ਬਾਬਾ ਜੋੜੇ ਜੀ ਮਹਾਰਾਜ ਤਪੋਸਥਾਨ, ਉੱਥੇ ਮਹਾਰਾਜ ਦਾ ਆਸ਼ੀਰਵਾਦ ਸਾਰੀ ਸੰਗਤ ਨੂੰ ਦੇ ਰਹੇ ਹਨ। ਤਾਂ ਅਸੀਂ ਅੱਜ ਇੱਥੇ ਪਹੁੰਚੇ ਹਾਂ, ਬੜਾ ਦੁੱਖ ਹੋ ਰਿਹਾ ਕਿ ਜਿਨ੍ਹਾਂ ਮਹਾਂਪੁਰਸ਼ਾਂ ਨੇ ਸਾਰੀ ਜ਼ਿੰਦਗੀ ਸਮਾਜ ਦੇ ਲੇਖੇ ਲਾਈ, ਸਿਮਰਨ ਕੀਤਾ, ਸਾਧਨਾ ਕੀਤੀ ਔਰ ਸੰਗਤ ਨੂੰ ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਜੋੜਨਾ ਕੀਤਾ, ਅੱਜ ਉਹ ਡੇਰਾ ਆਬਾਦ ਹੋਣ ਦੀ ਬਰਬਾਦ ਕੀਤਾ ਹੋਇਆ ਹੈ। ਅਸੀਂ ਚੈਨਲ ਦੇ ਮਾਧਿਅਮ ਤੋਂ, ਜਨ ਪੰਜਾਬੀ ਨਿਊਜ਼ ਦੇ ਚੈਨਲ ਦੇ ਮਾਧਿਅਮ ਤੋਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਡੇਰਾ ਹੈ ਉਹ ਮਹਾਂਪੁਰਸ਼ਾਂ ਦੀ ਯੂਨੀਵਰਸਿਟੀ ਹੈ, ਡੇਰਾ ਸਾਈਂ ਗੁਲਾਬ ਸ਼ਾਹ ਜੀ ਮਹਾਰਾਜ ਮਹਿਲੀ, ਜਿਨ੍ਹਾਂ ਤੋਂ ਘੱਟੋ ਘੱਟ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਮਹਾਂਪੁਰਸ਼ਾਂ ਦੇ ਡੇਰੇ ਹਨ। ਉੱਥੋਂ ਯੂਨੀਵਰਸਿਟੀ ਤੋਂ ਪੜ੍ਹ ਕੇ ਸਿਮਰਨ ਸਾਧਨਾ ਕਰਕੇ ਉਹਨਾਂ ਨੇ ਡੇਰੇ ਬਣਾਏ ਹਨ। ਇਹ ਵੀ ਇੱਕ ਉਹਨਾਂ ਡੇਰੇ ਦੇ ਵਿੱਚੋਂ ਸਾਈਂ ਬਾਬਾ ਫੱਤੂ ਸ਼ਾਹ ਜੀ ਮਹਾਰਾਜ ਡੇਰਾ ਹੈ। ਅੱਜ ਦੇਖ ਰਹੇ ਹਾਂ, ਬੜਾ ਅੱਖਾਂ 'ਚ ਆਂਸੂ ਆਏ, ਰੋਣਾ ਆਇਆ ਕਿ ਇੰਨੀ ਗੰਦਗੀ ਔਰ ਪਿੰਡ ਦਾ ਜੋ ਮੁਹੱਲੇ ਦਾ ਗੰਦ ਹੈ, ਘਰ ਦਾ ਕਚਰਾ ਹੈ, ਉਹ ਇੱਥੇ ਲਿਆ ਕੇ ਸੁੱਟਿਆ ਜਾ ਰਿਹਾ ਹੈ। ਔਰ ਸੜਕਾਂ ਜਿਹੜੀਆਂ ਆ ਰਹੀਆਂ ਸਨ, ਛੋਟੀਆਂ ਸੜਕਾਂ ਮੁਹੱਲਿਆਂ ਦੇ ਵਿੱਚੋਂ, ਉਹਨਾਂ ਨੂੰ ਲੋਕ ਲਾਤੇ ਬੰਦ ਕਰ ਦਿੱਤੇ ਗਏ ਹਨ। ਔਰ ਪ੍ਰਸ਼ਾਸਨ ਨੂੰ ਅਸੀਂ ਪੁਰਜੋਰ ਸ਼ਬਦਾਂ ਦੇ ਵਿੱਚ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਡਿਸੀਜਨ ਲੈ ਕੇ ਜੋ ਗੁਰੂ ਘਰ ਦੀ ਇਹ ਕਮੇਟੀ ਹੈ, ਪਿੰਡ ਰਹੀਮਪੁਰ ਦੇ ਵਿੱਚ ਇਹਨਾਂ ਬੀਬੀ ਸਾਡੇ ਮਹਿੰਦਰ ਕੌਰ ਜੀ ਇਸ ਕਮੇਟੀ ਦੇ ਪ੍ਰਧਾਨ ਵੀ ਹਨ ਔਰ ਸਾਰੀ ਕਮੇਟੀ ਮੈਂਬਰਾਂ ਖੜ੍ਹੇ ਹਨ, ਅਤੇ ਇਹਨਾਂ ਨੂੰ ਇਹ ਸਪੁਰਦ ਕੀਤਾ ਜਾਵੇ ਤਾਂ ਜੋ ਇਹ ਡੇਰੇ ਦੀ ਜਿਹੜੀ ਸੇਵਾ ਸੰਭਾਲ ਜਿਸ ਤਰ੍ਹਾਂ ਪਹਿਲਾਂ ਸੀ ਕੀਤੀ ਜਾਵੇ। ਔਰ ਉਹਨਾਂ ਦੇ ਜਿਹੜੇ ਕਮਰੇ ਸੀ ਜਿੱਥੇ ਉਹ ਰਹਿ ਕੇ ਤਪ ਕਰਦੇ ਸਨ, ਉਹਨਾਂ ਦੀਆਂ ਛੱਤਾਂ ਗਿਰ ਗਈਆਂ ਹਨ, ਦਰਵਾਜ਼ੇ ਲੋਕੀ ਉਤਾਰ ਕੇ ਲੈ ਗਏ ਹਨ, ਖਿੜਕੀਆਂ ਉਤਾਰ ਕੇ ਲੈ ਗਏ ਹਨ, ਜੋ ਬਾਲੇ ਛੱਤਾਂ ਪਈਆਂ ਸਨ, ਸ਼ਤੀਰੀਆਂ ਪਈਆਂ ਸਨ, ਗਾਡਰ ਪਏ ਸਨ, ਉਹ ਵੀ ਚੁੱਕ ਕੇ ਲੈ ਗਏ ਹਨ। ਔਰ ਪਿੱਛੇ ਵੀ ਉਹਨਾਂ ਦਾ ਕਮਰੇ ਹਨ, ਉਹ ਵੀ ਸਾਰਾ ਤੋੜ ਫੋੜ ਕਰ ਦਿੱਤੀ ਗਈ ਹੈ। ਔਰ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਹੈ ਕਿ ਇਹਨਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦਾਂ ਦੇ ਨਾਲ ਅਸੀਂ ਚੱਲ ਰਿਹਾ, ਇਹ ਸੰਸਾਰ ਚੱਲ ਰਿਹਾ ਹੈ। ਤੋ ਕਹਿੰਦੇ ਕਿ ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਤੋ ਅੱਜ ਅਸੀਂ ਉਹਨਾਂ ਮਹਾਂਪੁਰਸ਼ਾਂ ਨੂੰ ਨਮਨ ਕਰਨ ਦੀ ਬਜਾਏ ਅਸੀਂ ਉਹਨਾਂ ਦੇ ਜਿਹੜੇ ਤਪੋ ਸਥਾਨ ਹੈ ਉਹਨਾਂ ਨੂੰ ਬਰਬਾਦ ਕੀਤਾ ਹੋਇਆ ਹੈ, ਗੰਦਗੀ ਫੈਲਾਈ ਹੋਈ ਹੈ। ਅਸੀਂ ਦੁਬਾਰਾ ਫਿਰ ਸਰ ਪੰਜਾਬ ਸਰਕਾਰ ਨੂੰ ਔਰ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਨੂੰ, ਡੀ ਸੀ ਮੈਂ ਸਾਹਿਬਾਂ ਨੂੰ ਔਰ ਐਸ ਐਸ ਪੀ ਸਾਹਿਬਾਂ ਨੂੰ ਔਰ ਏ ਡੀ ਸੀ ਸਾਹਿਬਾਂ ਨੂੰ, ਐਸ ਡੀ ਐਮ ਸਾਹਿਬਾਂ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਡਿਸੀਜ਼ਨ ਹੈ ਇਸ ਕਮੇਟੀ ਦੇ ਹੱਕ ਵਿੱਚ ਹੋ ਚੁੱਕਾ ਹੈ, ਕਿਉਂਕਿ ਸੰਤ ਬੀਬੀ ਗੰਗਾ ਜੀ ਮਹਾਰਾਜ ਨੇ ਲਿਖ ਕੇ ਦਿੱਤਾ ਸਰਕਾਰ ਨੂੰ, ਇਹ ਇੱਕ ਡੇਰਾ ਜਿਹੜਾ ਹੈ ਡੇਰਾ ਸਾਈਂ ਗੁਲਾਬ ਸ਼ਾਹ ਜੀ ਮਹਾਰਾਜ ਦੇ ਡੇਰੇ ਤੋਂ ਵਰਸਾਇਆ ਹੈ ਡੇਰਾ ਹੈ। ਉਹਦੇ ਬਾਵਜੂਦ ਵੀ ਕੋਈ ਜਿਹੜਾ ਡਿਸੀਜ਼ਨ ਹਾਈ ਕੋਰਟ 'ਚ ਜਿੱਤ ਚੁੱਕੇ ਹਨ, ਐਸ ਡੀ ਐਮ ਸਾਹਿਬ ਨੇ ਡਿਸੀਜ਼ਨ ਦੇਣਾ ਹੈ ਕਿ ਇਹ ਜਿਹੜਾ ਡੇਰਾ ਹੈ ਇਹ ਵਾਕਈ ਇਹਨਾਂ ਨੂੰ ਬਿਲੋਂਗ ਕਰਦਾ ਹੈ। ਉਹਨੂੰ ਘੱਟੋ ਘੱਟ ਵੀ ਇਹ ਚਾਰ ਤੋਂ ਪੰਜ ਸਾਲ ਹੋ ਗਏ ਨੇ ਕਿ ਉਹ ਡਿਸੀਜ਼ਨ ਨਹੀਂ ਦੇ ਪਾ ਰਹੇ। ਅਸੀਂ ਚੈਨਲ ਦੇ ਮਾਧਿਅਮ ਤੋਂ ਅਪੀਲ ਕਰਦੇ ਹਾਂ ਕਿ ਇਹ ਡਿਸੀਜ਼ਨ ਦੇ ਕੇ ਇਹ ਜਿਹੜਾ ਡੇਰਾ ਹੈ ਇਹ ਡੇਰਾ ਸਾਈਂ ਗੁਲਾਬ ਸ਼ਾਹ ਜੀ ਮਹਾਰਾਜ ਦੇ ਜਿਹੜੇ ਉੱਥੋਂ ਦੇ ਬੀਬੀ ਗੰਗਾ ਜੀ ਮਹਾਰਾਜ, ਸੰਤ ਨਿਰਮਲ ਦਾਸ ਜੀ ਮਹਾਰਾਜ ਔਰ ਇਸ ਗੁਰੂ ਘਰ ਦੀ ਜਿਹੜੀ ਕਮੇਟੀ ਹੈ ਇਹਨਾਂ ਦੇ ਸਪੁਰਦ ਕੀਤਾ ਜਾਵੇ। ਤੋਂ ਮੈਂ ਧੰਨਵਾਦ ਕਰਦੀ ਹਾਂ ਚੈਨਲ ਦਾ, ਮਹਾਂਪੁਰਸ਼ਾਂ ਦਾ। ਸਾਡੇ ਭੂਰੀ ਵਾਲੇ ਮਹਾਰਾਜ ਜੀ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਸਰੀਰ ਸਾਥ ਨਹੀਂ ਦਿੰਦਾ ਪਰ ਗੱਡੀ 'ਚ ਬੈਠੇ ਹਨ, ਕਿਉਂਕਿ ਉਹਨਾਂ ਦੇ ਅੱਖਾਂ 'ਚ ਆਂਸੂ ਆਏ ਦੇਖ ਕੇ ਕਿ ਇਹ ਉਹਨਾਂ ਮਹਾਂਪੁਰਸ਼ਾਂ ਦਾ, ਕਿਉਂਕਿ ਇਹ ਬਾਬਾ ਜੀ ਭੂਰੀ ਵਾਲੇ ਮਹਾਰਾਜ ਜੀ ਸਾਈਂ ਫੱਤੂ ਸ਼ਾਹ ਜੀ ਮਹਾਰਾਜ ਤੋਂ ਵਰਸਾਏ ਹਨ। ਉਹਨਾਂ ਦੇ ਅੱਖਾਂ 'ਚ ਆਂਸੂ ਆ ਗਏ ਕਿ ਮੈਂ ਆਪਣੇ ਗੁਰੂ ਦੇਵ ਦਾ ਸਥਾਨ ਆ, ਇਹਦੀ ਮੈਂ ਸੇਵਾ ਸੰਭਾਲ ਨਹੀਂ ਕਰ ਪਾ ਸਕਦਾ। ਨਲਾਇਕੀ ਹੈ ਸਰਕਾਰ ਦੀ, ਨਲਾਇਕੀ ਹੈ ਪ੍ਰਸ਼ਾਸਨ ਦੀ ਕਿ ਇਹਨਾਂ ਮਹਾਂਪੁਰਸ਼ਾਂ ਦੇ ਡੇਰਿਆਂ ਨੂੰ ਇਸ ਤਰ੍ਹਾਂ ਬਰਬਾਦ ਕਰਨਾ, ਕਿਉਂਕਿ ਜੇ ਤੁਸੀਂ ਮਹਾਂਪੁਰਸ਼ਾਂ ਦੇ ਡੇਰੇ ਬਰਬਾਦ ਕਰੋਗੇ ਤੁਸੀਂ ਖੁਦ ਵੀ ਬਰਬਾਦ ਹੋ ਜਾਓਗੇ। ਮੈਂ ਕਹਿਣਾ ਨਹੀਂ ਚਾਹੁੰਦੀ ਸੀ ਪਰ ਕਹਿਣਾ ਪੈ ਰਿਹਾ ਹੈ। ਪਿਛਲੇ ਦਸ ਸਾਲ ਤੋਂ ਅਸੀਂ ਇੱਥੇ ਆ ਰਹੇ ਹਾਂ ਔਰ ਪਹਿਲਾਂ ਲੋਕ ਲੱਗੇ ਸਨ, ਬੜੀ ਮੁਸ਼ਕਿਲ ਨਾਲ ਲੋਕ ਖੁਲਵਾਏ ਕਿ ਜਿੱਦਣ ਅਸੀਂ ਪ੍ਰੋਗਰਾਮ ਕਰਦੇ ਕਮ ਸੇ ਕਮ ਉਹਨਾਂ ਦੇ ਲੋਕ ਖੋਲ੍ਹੇ ਜਾਣ ਤਾਂ ਜੋ ਉਹਨਾਂ ਮਹਾਂਪੁਰਸ਼ਾਂ ਦੀਆਂ ਸਮਾਧਾਂ 'ਤੇ ਅਸੀਂ ਉਹਨਾਂ ਦੇ ਪ੍ਰੋਗਰਾਮ ਕਰ ਸਕੀਏ। ਪਰ ਬੜਾ ਦੁੱਖ ਹੋ ਰਿਹਾ ਹੈ। ਮੈਂ ਬੇਨਤੀ ਕਰਦੀ ਹਾਂ ਦੁਬਾਰਾ ਸਾਰੀ ਸੰਗਤ ਨੂੰ ਅਪੀਲ ਕਰਦੀ ਹਾਂ, ਅਰਦਾਸ ਕਰੋ, ਬਿਰਥੀ ਕਵੇ ਨਾ ਕਦੇ ਨ ਜਾਮਦੀ ਜਨ ਕੀ ਅਰਦਾਸ। ਜਿਹੜੇ ਮਹਾਂਪੁਰਸ਼ਾਂ ਔਰ ਸੰਗਤਾਂ ਦੀ ਅਰਦਾਸ ਹੁੰਦੀ ਕਦੇ ਵਿਰਥੀ ਨਹੀਂ ਜਾਂਦੀ। ਇਹ ਤਾਂ ਪਰਮਾਤਮਾ ਨੂੰ ਵੀ ਆਉਣਾ ਪੈ ਜਾਂਦਾ ਇਸ ਧਰਤੀ ਦੇ ਉੱਤੇ, ਤੇ ਇਹ ਤਾਂ ਫਿਰ ਵੀ ਪੰਜਾਬ ਸਰਕਾਰ ਅਸੀਂ ਖੁਦ ਚੁਣੀ ਹੋਈ ਹੈ ਔਰ ਪ੍ਰਸ਼ਾਸਨ ਜਿਹੜਾ ਹੈ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਿੱਤੇ ਹੋਏ ਸੰਵਿਧਾਨ ਦੇ ਮਾਧਿਅਮ ਤੋਂ ਇਹ ਚੁਣਿਆ ਹੋਇਆ ਪ੍ਰਸ਼ਾਸਨ ਹੈ, ਤਾਂ ਇਹਨਾਂ ਨੂੰ ਜਲਦੀ ਤੋਂ ਜਲਦੀ ਇਹ ਡੇਰਾ ਆਬਾਦ ਕਰਨਾ ਚਾਹੀਦਾ ਹੈ। ਜੈ ਗੁਰੂਦੇਵ, ਧੰਨ ਗੁਰੂਦੇਵ।
ਜੋ ਅੰਨ ਸੇਵਕ ਸਨ, ਉਹ ਜਿਹੜਾ ਡੇਰਾ ਹੁਣ ਬਰਬਾਦ ਹੋ ਚੁੱਕਾ ਹੈ ਤੇ ਮਿਹਰਬਾਨੀ ਕਰਕੇ ਅੱਜ ਸਾਨੂੰ ਰੋਣਾ ਆਉਂਦਾ ਕਿ ਐਡੀਆਂ ਵੱਡੀਆਂ ਜੋ ਰੂਹਾਂ ਇਸ ਸੰਸਾਰ ਵਿੱਚ ਆਈਆਂ, ਉਹਨਾਂ ਨੇ ਸੰਸਾਰ ਨੂੰ ਤਾਰਿਆ। ਸਾਡੀ ਪੁਰਜੋਰ ਕਮੇਟੀ ਦੀ ਮੰਗ ਹੈ ਕਿ ਇਹ ਡੇਰਾ ਕਮੇਟੀ ਦੇ ਹਵਾਲੇ ਕੀਤਾ ਜਾਵੇ। ਇਸ ਨੂੰ ਆਪਾਂ ਜਿਹੜਾ ਜਿੱਦਾਂ ਪਹਿਲਾਂ ਸੀ ਵਾਸ, ਉਦਾਂ ਆਬਾਦ ਕਰੀਏ। ਇਹਦੇ ਸੰਗਤਾਂ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕਰਨ। ਅਸੀਂ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਕਿ ਜੋ ਸਾਨੂੰ ਪ੍ਰਸ਼ਾਸਨ ਤੇ ਵੀ ਰੋਸ ਆਉਂਦਾ ਹੈ ਕਿ ਜੋ ਸਾਰੇ ਉਹਦੇ ਰਸਤੇ ਬੰਦ ਕਰ ਦਿੱਤੇ ਗਏ ਹਨ, ਲੋਕ ਲੱਗੇ ਹੋਏ ਹਨ, ਇੰਨਾ ਗੰਦ ਉੱਥੇ ਪਿਆ ਹੈ। ਸੋ ਮਿਹਰਬਾਨੀ ਕਰਕੇ ਇਹ ਡੇਰੇ ਨੂੰ ਫਿਰ ਆਬਾਦ ਕੀਤਾ ਜਾਵੇ ਤੇ ਆਪਣੀ ਕਮੇਟੀ ਦੇ ਸਪੁਰਦ ਕੀਤਾ ਜਾਵੇ, ਜੋ ਉੱਥੇ ਦੀ ਕਮੇਟੀ ਹੈ। ਅਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ।
ਰਹੀਮਪੁਰ ਵਿਖੇ ਬੀਬੀ ਸਾਹਿਬਾ ਬਾਬਾ ਫੱਤੂ ਸ਼ਾਹ ਜੀ ਦੀ ਹਰ ਸਾਲ ਦੀ ਤਰ੍ਹਾਂ ਬਰਸੀ ਮਨਾ ਰਹੇ ਹਾਂ। ਇਹ ਜੋ ਬਰਸੀ ਹੈ, ਜਤਿੰਦਰ ਭੋਲੂ ਜੀ ਪ੍ਰਧਾਨ ਦੀ ਹੇਠ ਵੀ ਮਨਾਈ ਜਾ ਰਹੀ ਹੈ। ਹਰ ਸਾਲ ਦੀ ਤਰ੍ਹਾਂ ਸਾਰਾ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਬਰਸੀ ਮਨਾਈ ਜਾ ਰਹੀ ਆ। ਸਾਡੇ ਵਿੱਚ ਗੁਰੂ ਰਵਿਦਾਸ ਫੋਰਸ ਸਭਾ ਦੇ ਪ੍ਰਧਾਨ ਵੀ ਪਹੁੰਚੇ ਆ, ਉਹਨਾਂ ਦੀ ਕਮੇਟੀ ਵੀ ਪਹੁੰਚੀ ਆ, ਉਹਨਾਂ ਦਾ ਵੀ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਆ। ਬੀਬੀ ਜੀ ਜੋੜੇ ਤੋਂ ਸਾਡੇ ਸੰਤੋਸ਼ ਕੁਮਾਰੀ ਮੈਡਮ ਜੀ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਭੂਰੀ ਵਾਲੇ ਸੰਤ ਵੀ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਸੰਤ ਸਾਰੀ ਤੋਂ ਨਿਰੰਜਨ ਦਾਸ ਜੀ, ਉਹ ਵੀ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਆ। ਮੈਂ ਇਹ ਗੱਲ ਕਹਿਣੀ ਚਾਹੁੰਦੀ ਆ ਕਿ ਡੇ- ਜੋ ਡੇਰਾ ਆ, ਉਹ ਕਮੇਟੀ ਦੇ ਹਵਾਲੇ ਕੀਤਾ ਜਾਵੇ। ਸਰਕਾਰ ਇੰਨੀ ਨਿਕੰਮੀ ਆ, ਨਿਕੰਮੀ ਸਰਕਾਰ ਨੇ ਉੱਥੇ ਡੇਰੇ ਦੀ ਬਰਬਾਦੀ ਕਰ ਦਿੱਤੀ ਆ, ਉਹਨੂੰ ਆਬਾਦ ਕੀਤਾ ਜਾਵੇ।
ਸੋ ਨਿਰਭੈ guru ravidass ji maharaj ਕੀ ਜੈ। ਜੋ ਰਹੀਮਪੁਰ ਦੇ ਵਿੱਚ ਡੇਰਾ ਬਾਬਾ ਫੱਤੂ ਸ਼ਾਹ ਦਾ ਜੀ ਹੈਗਾ, ਤੇ ਅੱਜ ਇਹਨਾਂ ਨੇ ਸਾਰੇ ਨੇ ਕਮੇਟੀ ਨੇ ਇਕੱਠੇ ਹੋ ਕੇ, ਮਹੱਲਾ ਨਿਵਾਸੀਆਂ ਨੇ ਇਕੱਠੇ ਹੋ ਕੇ ਜੋ ਉੱਥੇ ਅੱਜ ਲੰਗਰ ਵੀ ਲਾਇਆ ਹੈ ਛੋਲੇ ਪੂੜੀਆਂ ਦਾ। ਸਾਡੇ ਜੌੜੇ ਤੋਂ ਬੀਬੀ ਜੀ ਵੀ ਸਾਡੇ ਇੱਥੇ ਆਏ ਹੋਏ ਹਨ। ਮੈਂ ਸਾਰਿਆਂ ਦਾ ਇੱਥੇ ਆਉਣ ਤੇ ਪਹਿਲਾਂ ਤੇ ਧੰਨਵਾਦ ਕਰਦਾ। ਬਾਕੀ ਮੈਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦਾ ਵੀ ਡੇਰੇ ਦੇ ਵਿੱਚ ਆਪਾਂ ਵੀ ਜਾਂਦੇ ਆਉਂਦੇ ਰਹੀਦਾ, ਡੇਰੇ ਦੇ ਵਿੱਚ ਬਹੁਤ ਗੰਦ ਪਿਆ ਹੋਇਆ। ਡਾਕਟਰ ਰਾਜ ਨੂੰ ਵੀ, ਖਾਸ ਕਰਕੇ ਸਾਡੇ ਹੁਸ਼ਿਆਰਪੁਰ ਦੇ ਜਿੰਪਾ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਉਹ ਡੇਰੇ ਨੂੰ ਕਮੇਟੀ ਦੇ ਬੀਬੀ ਮਹਿੰਦਰ ਕੌਰ ਜਿਹੜੀ ਆ ਆਪਣੇ ਪ- ਪ੍ਰਧਾਨ ਨੇ, ਉਹਨਾਂ ਦੇ ਹਵਾਲੇ ਕੀਤਾ ਜਾਵੇ, ਮਹੱਲੇ ਦੇ ਹਵਾਲੇ ਕੀਤਾ ਜਾਵੇ। ਜੋ ਉੱਥੇ ਗੰਦ ਪਿਆ ਆ ਉਹ ਸਫਾਈ ਕਰਾ ਕੇ ਤੇ ਮਹੱਲੇ ਨੂੰ ਉਹ ਡੇਰਾ ਜਿਹੜਾ ਸੌਂਪਿਆ ਜਾਵੇ, ਜਾਂ ਕਿ ਉਹਦੀ ਅੱਗੇ ਤੋਂ ਤਰੱਕੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਸਾਹਿਬਾ ਦੀ ਬੜੀ ਹੀ ਧੂਮਧਾਮ ਨਾਲ ਸਾਰੇ ਕਮੇਟੀ ਮੈਂਬਰਾਂ ਦਾ, ਸਮੂਹ ਨਿਵਾਸੀਆਂ ਦੇ ਸਹਿਯੋਗ ਨਾਲ ਲੰਗਰ ਲਗਾਇਆ ਆ, ਬਰਸੀ ਮਨਾ ਰਹੇ ਆ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਬੀਬੀ ਸੰਤੋਸ਼ ਜੀ ਚੇਅਰਮੈਨ ਪਰਸਨ ਆਪਣੇ ਜਲੰਧਰ ਤੋਂ, ਜੋ ਵੀ ਸਾਡੇ ਕਮੇਟੀ ਮੈਂ ਕਮੇਟੀ ਦੇ ਚੇਅਰਮੈਨ ਆ, ਤੇ ਉਹਨਾਂ ਦਾ ਅਸੀਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਉਹਨਾਂ ਦੇ ਨਾਲ ਸਾਰੀ ਟੀਮ ਆਈ ਆ, ਉਹਨਾਂ ਦੇ ਵੀ ਧੰਨਵਾਦ ਕਰਦੇ ਆ। ਸਾਡੇ ਵਿੱਚ ਹੋਰ ਵੀ ਸਾਥੀ ਅਲੱਗ-ਅਲੱਗ ਜਥੇਬੰਦੀਆਂ ਤੋਂ, ਅਲੱਗ-ਅਲੱਗ ਕਮੇਟੀਆਂ ਤੋਂ ਅਹੁਦੇਦਾਰ ਆਏ ਆ। ਸਾਰਿਆਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਆ। ਤੇ ਇੱਕ ਵਾਰ ਫੇਰ ਮੈਂ ਮੁਹੱਲਾ ਨਿਵਾਸੀਆਂ ਦਾ ਧੰਨਵਾਦ ਕਰਦਾ ਆ, ਜੋ ਕਿ ਹਮੇਸ਼ਾ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ। ਸਾਡੇ ਸਾਥੀ ਹਮੇਸ਼ਾ ਵੱਧ ਚੜ੍ਹ ਕੇ ਨਾਲ ਖੜੇ ਹੁੰਦੇ ਆ। ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਤੇ ਮੈਂ ਇੱਕ ਵਾਰ ਆਪਣੇ ਵੱਲੋਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦਾ ਆ, ਜੋ ਕਿ ਡੇਰਾ ਬੰਦ ਪਿਆ ਆ, ਡੇਰੇ ਵਿੱਚ ਬੇਅਦਬੀ ਹੋ ਰਹੀ ਆ, ਬਹੁਤ ਹੀ ਬੁਰਾ ਹਾਲ ਆ। ਸਾਡੇ ਬੀਬੀ ਸੰਤੋਖ ਜੀ ਆਪਣੇ ਪੂਰੀ ਵਾਲੇ ਸੰਤ ਵੀ ਮਹਾਰਾਜ ਆਏ ਸੀਗੇ, ਸਾਰੇ ਨੇ ਦੇਖਿਆ ਜੋ ਵੀ ਡੇਰੇ ਵਿੱਚ ਘੁੰਮ ਕੇ ਬਹੁਤ ਮਾੜਾ ਹਾਲ ਆ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ। ਆਪਾਂ ਸਾਰੀ ਸੰਗਤ ਬੇਨਤੀ ਕਰਦੇ ਆ ਕਿ ਜਲਦ ਜਲਦ ਪ੍ਰਸ਼ਾਸਨ ਜਾਗੇ, ਡੇਰੇ ਨੂੰ ਕਮੇਟੀ ਦੇ ਹਵਾਲੇ ਕਰਨ, ਜੋ ਕਿ ਡੇਰੇ ਦੀ ਸਾਂਭ ਸੰਭਾਲ ਕੀਤੀ ਜਾਵੇ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਇੱਕ ਹੀ ਲੈਣੀ ਜਾ।